ਆਪਣੀਆਂ ਉਦਾਸੀਆਂ ਦੇ ਦੌਰਾਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਬਹੁਤ ਸਾਰੀਆਂ ਥਾਵਾਂ ਤੇ ਗਏ ਅਤੇ ਉਸ ਪਰਮਾਤਮਾ ਦਾ ਉਪਦੇਸ਼ ਮਨੁੱਖਾਂ ਦੇ ਤੱਕ ਪਹੁੰਚਾਇਆ। ਨਾਮ ਬਾਣੀ ਦੇ ਨਾਲ ਜੋੜਦੇ ਜੋੜਦੇ ਨਾਨਕ ਦੇਵ ਪਾਤਸ਼ਾਹ ਨੇ ਬਹੁਤ ਸਾਰੇ ਲੋਕਾਂ ਨੂੰ ਇਸ ਭਵਜਲ ਤੋਂ ਪਾਰ ਉਤਾਰਿਆ, ਬਹੁਤਿਆਂ ਦੇ ਦੁੱਖਾਂ ਦਾ ਨਾਸ ਕੀਤਾ ਅਤੇ ਬਹੁਤਿਆਂ ਦੇ ਕਰਮ ਕੱਟੇ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜਦੋਂ ਇੱਕ ਮਿਹਰ ਦੀ ਨਜ਼ਰ ਕਰ ਦਿੰਦੇ ਸੀ ਤੇ ਬੰਦਾ ਗਦਗਦ ਹੋ ਉੱਠਦਾ ਸੀ ਤੇ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਕੇ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਸੀ। ਅੱਜ ਜਿਸ ਅਸਥਾਨ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਅਸਥਾਨ, ਜਿਸ ਬਾਰੇ ਸ਼ਾਇਦ ਸਿੱਖ ਸੰਗਤਾਂ ਬਹੁਤ ਘੱਟ ਜਾਣਦੀਆਂ ਨੇ। ਉਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਕੋਹੜੀ ਵਾਲਾ ਘਾਟ, ਟਕੋਨੀਆ, ਉੱਤਰ ਪ੍ਰਦੇਸ਼। ਇਹ ਸਥਾਨ ਟਕੋਨੀਆ ਸ਼ਹਿਰ, ਯੂਪੀ ਅਤੇ ਨੇਪਾਲ ਬਾਰਡਰ ਤੇ ਸਥਿਤ ਹੈ। ਇਤਿਹਾਸ ਦੱਸਦਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਆਪਣੀ ਤੀਸਰੀ ਉਦਾਸੀ ਦੌਰਾਨ ਇਸ ਪਿੰਡ ਦੇ ਵਿੱਚ ਪਹੁੰਚੇ ਸਨ। ਬਾਲਾ ਤੇ ਮਰਦਾਨਾ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੀ ਸਨ। ਰਾਤ ਰੁਕਣ ਦੇ ਲਈ ਉਹਨਾਂ ਨੂੰ ਇੱਕ ਅਸਥਾਨ ਚਾਹੀਦਾ ਸੀ, ਪਰ ਦੂਰ ਦੂਰ ਤੱਕ ਹਨੇਰੇ ਤੋਂ ਬਿਨਾਂ ਹੋਰ ਕੁਝ ਵੀ ਪ੍ਰਤੀਤ ਨਹੀਂ ਹੋ ਰਿਹਾ ਸੀ। ਫਿਰ ਉਹਨਾਂ ਨੇ ਉੱਥੇ ਇੱਕ ਕੁਟੀਆ ਦੇਖੀ, ਜਿਸ ਦੇ ਵਿੱਚ ਹਨੇਰੇ ਵਿੱਚ ਇੱਕ ਬੰਦਾ ਬੈਠਾ ਹੋਇਆ ਸੀ। ਗੁਰੂ ਨਾਨਕ ਸਾਹਿਬ ਨੇ ਉੱਥੇ ਰਾਤ ਕੱਟੀ। ਨਾ ਹੀ ਗੁਰੂ ਨਾਨਕ ਪਾਤਸ਼ਾਹ ਨੇ ਉਸ ਬੰਦੇ ਨੂੰ ਦੇਖਿਆ ਤੇ ਨਾ ਹੀ ਉਸ ਬੰਦੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਦੇਖਿਆ। ਸਵੇਰੇ ਜਦ ਗੁਰੂ ਨਾਨਕ ਪਾਤਸ਼ਾਹ ਨੂੰ ਉਸ ਬੰਦੇ ਨੇ ਦੇਖਿਆ ਤੇ ਉਹ ਕਹਿਣ ਲੱਗਾ, ਮੈਂ ਇੱਕ ਕੋਹੜੀ ਹਾਂ, ਮੇਰੇ ਸਰੀਰ ਦੇ ਵਿੱਚੋਂ ਬਹੁਤ ਦੁਰਗੰਧ ਆਉਂਦੀ ਹੈ। ਮੇਰੇ ਘਰ ਵਾਲੇ ਅਤੇ ਪਿੰਡ ਵਾਲਿਆਂ ਨੇ ਮੈਨੂੰ ਪਿੰਡ ਤੋਂ ਬਾਹਰ ਇਸ ਕੁਟੀਆ ਦੇ ਵਿੱਚ ਬਿਠਾ ਦਿੱਤਾ ਹੈ ਤੇ ਮੇਰੇ ਲਾਗੇ ਵੀ ਕੋਈ ਨਹੀਂ ਆਉਂਦਾ। ਪਰ ਤੁਸੀਂ ਮਹਾਂਪੁਰਸ਼ ਕੌਣ ਹੋ, ਜਿਨ੍ਹਾਂ ਨੇ ਸਾਰੀ ਰਾਤ ਮੇਰੇ ਵਰਗੇ ਕੋਹੜੀ ਦੇ ਨਾਲ ਕੱਟੀ ਹੈ? ਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਉਸ ਕੋਹੜੀ ਦੇ ਕੋਲ ਉੱਥੇ ਇੱਕ ਬਚਨ ਉਚਾਰਿਆ ਸੀ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋਂ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਇਹ ਸ਼ਬਦ ਸੁਣ ਕੇ ਉਸ ਕੋਹੜੀ ਦਾ ਹਿਰਦੇ ਪਰਿਵਰਤਨ ਹੋ ਗਿਆ ਤੇ ਉਸ ਦਾ ਕੋਹੜ ਦਾ ਰੋਗ ਵੀ ਦੂਰ ਹੋ ਗਿਆ। ਸਾਰੇ ਪਿੰਡ ਦੇ ਵਿੱਚ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਇਸ ਕਿਰਪਾ ਦੇ ਚਰਚੇ ਹੋਏ। ਲੋਕ ਦਰਸ਼ਨਾਂ ਦੇ ਲਈ ਪਹੁੰਚੇ। ਸਾਹਿਬ ਗੁਰੂ ਨਾਨਕ ਪਾਤਸ਼ਾਹ ਪਰਮਾਤਮਾ ਦਾ ਉਪਦੇਸ਼ ਦੇ ਕੇ ਉੱਥੋਂ ਅੱਗੇ ਚਲੇ ਗਏ। ਬਾਅਦ ਵਿੱਚ ਉਸ ਬੰਦੇ ਨੇ ਉੱਥੇ ਇੱਕ ਧਰਮਸ਼ਾਲਾ ਬਣਾਈ ਤੇ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਦੇ ਅਨੁਸਾਰ ਲੋਕ ਭਲਾਈ ਦੇ ਵਿੱਚ ਲੱਗ ਗਿਆ।
ਅੱਜ ਇੱਥੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਸੰਗਤਾਂ ਦੂਰੋਂ ਦੂਰੋਂ ਇਸ ਅਸਥਾਨ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਹਨ। ਸੋ ਉਸ ਅਸਥਾਨ ਦੀ ਇੱਕ ਸੱਚੀ ਘਟਨਾ ਜੋ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਉਹ ਇਸ ਪ੍ਰਕਾਰ ਹੈ ਕਿ ਗੁਰਦੁਆਰਾ ਸਾਹਿਬ ਦੇ ਕੋਲ ਹੀ ਇੱਕ ਦਰਿਆ ਵਗਦਾ ਹੈ। ਇੱਕ ਵਾਰੀ ਦਰਿਆ ਦੇ ਵਿੱਚ ਹੜ੍ਹ ਆ ਗਿਆ, ਪਾਣੀ ਬਹੁਤ ਹੀ ਜ਼ਿਆਦਾ ਵੱਧ ਗਿਆ ਅਤੇ ਪਾਣੀ ਗੁਰਦੁਆਰਾ ਸਾਹਿਬ ਦੀਆਂ ਬਾਹਰੀ ਕੰਧਾਂ ਦੇ ਨਾਲ ਲੱਗ ਕੇ ਵਹਿਣ ਲੱਗਾ। ਉੱਥੇ ਦੀਆਂ ਸੰਗਤਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਜੇਕਰ ਦਰਿਆ ਨੇ ਆਪਣਾ ਵਹਾਅ ਬਦਲ ਕੇ ਦੂਜੇ ਪਾਸੇ ਕਰ ਲਿਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਆ ਜਾਵੇਗਾ ਤੇ ਇਹ ਪਾਣੀ ਅੰਦਰ ਵੀ ਬਹੁਤ ਨੁਕਸਾਨ ਕਰੇਗਾ, ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਸੀ। ਗੁਰਦੁਆਰਾ ਸਾਹਿਬ ਕਾਫੀ ਦੂਰ ਸੀ ਅਤੇ ਨੇਪਾਲ ਦੇ ਬਾਰਡਰ ਤੇ ਸੀ। ਸਿੱਖ ਸੰਗਤਾਂ ਕਾਫੀ ਘੱਟ ਹੋਣ ਕਰਕੇ ਉੱਥੇ ਦੀ ਪ੍ਰਬੰਧਕ ਕਮੇਟੀ ਨੂੰ ਇਹ ਚਿੰਤਾ ਹੋਣ ਲੱਗੀ ਕਿ ਜੇਕਰ ਪਾਣੀ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ। ਜਿਸ ਗੱਲ ਦਾ ਡਰ ਸੀ, ਉਹੀ ਗੱਲ ਹੋਈ। ਦਰਿਆ ਨੇ ਆਪਣਾ ਰਸਤਾ ਬਦਲ ਲਿਆ ਤੇ ਪਾਣੀ ਗੁਰਦੁਆਰਾ ਸਾਹਿਬ ਵੱਲ ਵਧਣ ਲੱਗਾ। ਇੱਥੇ ਸੰਗਤ ਕੁਝ ਵੀ ਨਹੀਂ ਕਰ ਸਕਦੀ ਸੀ ਇਸ ਕੁਦਰਤੀ ਆਫਤ ਦੇ ਅੱਗੇ। ਪਰ ਗੁਰਦੁਆਰਾ ਸਾਹਿਬ ਦੇ ਨੁਕਸਾਨ ਨੂੰ ਵੀ ਬਚਾਉਣਾ ਜ਼ਰੂਰੀ ਸੀ ਤੇ ਸਰਕਾਰ ਵੀ ਕੁਛ ਹੱਥ ਪੱਲਾ ਨਹੀਂ ਫੜਾ ਰਹੀ ਸੀ। ਫਿਰ ਕੁਝ ਸਿਆਣੇ ਸਿੱਖਾਂ ਨੇ ਸੋਚਿਆ ਕਿ ਇੱਥੇ ਕੋਈ ਪਰਮਾਤਮਾ ਦਾ ਪਿਆਰਾ ਹੀ ਸਾਡੀ ਮਦਦ ਕਰ ਸਕਦਾ ਹੈ। ਸੰਗਤਾਂ ਨੇ ਉਸ ਵੇਲੇ ਸੰਤ ਮਹਾਂਪੁਰਖ ਬਾਬਾ ਹਰਭਜਨ ਸਿੰਘ ਹੁਣੀ ਕਾਰ ਸੇਵਾ ਵਾਲਿਆਂ ਨੂੰ ਸੁਨੇਹਾ ਭੇਜਿਆ। ਉਸ ਸਮੇਂ ਬਾਬਾ ਜੀ ਲਖਨਊ ਵਿੱਚ ਸੇਵਾ ਵਿਖੇ ਲੱਗੇ ਹੋਏ ਸਨ। ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਕਿਹਾ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਨਿਸ਼ਾਨਾਂ ਨੂੰ ਕਿਵੇਂ ਕੋਈ ਨੁਕਸਾਨ ਪਹੁੰਚਾ ਸਕਦਾ ਹੈ? ਬਾਬਾ ਹਰਭਜਨ ਸਿੰਘ ਕਾਰ ਸੇਵਾ ਵਾਲੇ ਇੱਕ ਦਿਨ ਦੇ ਬਾਅਦ ਗੁਰਦੁਆਰਾ ਕੋੜੀਵਾਲਾ ਘਾਟ ਵਿਖੇ ਪਹੁੰਚ ਗਏ। ਉਹਨਾਂ ਨੇ ਦੇਖਿਆ ਕਿ ਸੱਚਮੁੱਚ ਹੀ ਹੜ੍ਹਾਂ ਦੇ ਹਾਲਾਤ ਬਹੁਤ ਮਾੜੇ ਸਨ। ਪਾਣੀ ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਜਾ ਰਿਹਾ ਸੀ। ਦਰਿਆ ਦਾ ਵਹਾਅ ਵੀ ਗੁਰਦੁਆਰਾ ਸਾਹਿਬ ਵੱਲ ਹੀ ਸੀ। ਗੁਰਦੁਆਰਾ ਸਾਹਿਬ ਦੇ ਲਾਗੇ ਛਾਗੇ ਦੇ ਘਰ ਵੀ ਰੁੜ੍ਹ ਚੁੱਕੇ ਸਨ ਤੇ ਲੋਕ ਆਪਣਾ ਘਰ-ਬਾਰ ਛੱਡ ਕੇ ਉੱਥੋਂ ਜਾ ਚੁੱਕੇ ਸਨ। ਇਹ ਦੇਖ ਕੇ ਬਾਬਾ ਜੀ ਜੋਸ਼ ਵਿੱਚ ਆ ਗਏ ਤੇ ਉਹਨਾਂ ਨੇ ਆਪਣੀ ਸੱਜੀ ਬਾਂਹ ਉੱਪਰ ਕਰਕੇ ਉਹਨਾਂ ਨੇ ਦਰਿਆ ਨੂੰ ਆਪਣੀ ਗਰਜਵੀਂ ਆਵਾਜ਼ ਦੇ ਵਿੱਚ ਸੰਬੋਧਨ ਕੀਤਾ।
ਇਹ ਗੁਰੂ ਨਾਨਕ ਸਾਹਿਬ ਦੇ ਨਿਸ਼ਾਨ ਹਨ, ਇਹਨਾਂ ਨਾਲ ਮੱਥਾ ਨਾ ਲਗਾ, ਇੱਥੇ ਹੋਰ ਵੀ ਬਹੁਤ ਜਗ੍ਹਾ ਹੈ, ਉੱਧਰ ਜਾ ਕੇ ਆਪਣਾ ਵਹਾਅ ਕਰ। ਜੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਮੱਥਾ ਲਾਉਣਾ ਹੈ, ਫਿਰ ਵੀ ਤੇਰੀ ਮਰਜ਼ੀ ਹੈ। ਬਾਬਾ ਜੀ ਦੀ ਗਰਜਵੀਂ ਆਵਾਜ਼ ਉੱਥੇ ਖੜ੍ਹੀ ਸਾਰੀ ਸੰਗਤ ਨੇ ਸੁਣੀ। ਬਾਬਾ ਜੀ ਦੀ ਉਸ ਗਰਜਵੀਂ ਆਵਾਜ਼ ਨੇ ਸੰਗਤਾਂ ਨੂੰ ਸਿਦਕ ਬਖਸ਼ਿਆ ਤੇ ਸਾਰੀ ਸੰਗਤ ਨੇ ਬਾਬਾ ਜੀ ਦੇ ਨਾਲ ਰਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ। ਸਾਹਿਬ ਦੀ ਕਿਰਪਾ ਹੋਈ, ਦਰਿਆ ਨੇ ਉਸੇ ਵੇਲੇ ਹੀ ਆਪਣਾ ਰਸਤਾ ਬਦਲ ਲਿਆ ਤੇ ਪਾਣੀ ਹੌਲੀ-ਹੌਲੀ ਉਤਰਨ ਲੱਗਾ। ਉਸ ਦਿਨ ਤੋਂ ਬਾਅਦ ਉਹ ਦਰਿਆ ਗੁਰਦੁਆਰਾ ਸਾਹਿਬ ਤੋਂ ਕਾਫੀ ਦੂਰ ਜਾ ਕੇ ਵਹਿਣ ਲੱਗਾ। ਉਸ ਦਰਿਆ ਨੇ ਕਾਫੀ ਜਗ੍ਹਾ ਛੱਡ ਦਿੱਤੀ। 1981 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਨੀ ਸ਼ੁਰੂ ਹੋਈ ਸੀ ਤੇ ਅੱਜ ਇੱਥੇ ਰਹਿਣ ਵਾਸਤੇ ਸਰਾਵਾਂ, ਕਮਰੇ, ਸਭ ਕੁਝ ਸੰਗਤਾਂ ਦੀ ਸਹੂਲਤ ਲਈ ਬਣਿਆ ਹੋਇਆ ਹੈ। ਇੱਥੇ ਨਾਲ ਜੁੜੀ ਇੱਕ ਹੋਰ ਘਟਨਾ ਸਾਹਮਣੇ ਆਉਂਦੀ ਹੈ, ਜਦੋਂ ਇੱਥੇ ਤੱਕ ਪਹੁੰਚਣ ਦੇ ਲਈ ਇੱਕ ਛੋਟੀ ਜਿਹੀ ਟ੍ਰੇਨ ਦੀ ਮੰਗ ਕੀਤੀ ਗਈ ਸੀ। ਸੰਗਤਾਂ ਚਾਹੁੰਦੀਆਂ ਸਨ ਕਿ ਮੇਨ ਸ਼ਹਿਰ ਤੋਂ ਗੁਰਦੁਆਰਾ ਸਾਹਿਬ ਤੱਕ ਇੱਕ ਛੋਟੀ ਟ੍ਰੇਨ ਲੱਗ ਜਾਵੇ, ਤਾਂ ਜੋ ਸੰਗਤਾਂ ਆਰਾਮ ਨਾਲ ਗੁਰਦੁਆਰਾ ਸਾਹਿਬ ਪਹੁੰਚ ਸਕਣ। ਸੋ ਸੰਗਤ ਨੇ ਇਹ ਗੱਲ ਸਰਕਾਰ ਤੱਕ ਪਹੁੰਚਾਈ ਤੇ ਕਈ ਮੰਤਰੀਆਂ ਨੂੰ ਵੀ ਮਿਲੇ, ਪਰ ਜਵਾਬ ਇੱਕ ਹੀ ਮਿਲਿਆ ਕਿ ਉੱਥੇ ਸਿਰਫ ਇੱਕ ਹੀ ਟ੍ਰੇਨ ਜਾਂਦੀ ਹੈ, ਉਹ ਵੀ ਮਾਲ ਗੱਡੀ, ਉੱਥੇ ਕੋਈ ਵੀ ਸਵਾਰੀਆਂ ਵਾਲੀ ਟ੍ਰੇਨ ਨਹੀਂ ਜਾ ਸਕਦੀ। ਸੋ ਇਹ ਮਾਮਲਾ ਉੱਥੇ ਹੀ ਰੁਕ ਗਿਆ। ਉਸ ਤੋਂ 2-3 ਦਿਨ ਬਾਅਦ ਹੀ ਉਹ ਮਾਲ ਗੱਡੀ ਟਰੈਕ ਤੋਂ ਉਤਰ ਗਈ ਤੇ ਉਸੇ ਦਰਿਆ ਵਿੱਚ ਡਿੱਗ ਗਈ। ਸਭ ਨੂੰ ਇਹੀ ਲੱਗਿਆ ਕਿ ਸੰਗਤਾਂ ਦੀ ਪੁਕਾਰ ਨਾ ਮੰਨਣ ਕਰਕੇ ਹੀ ਇਹ ਹਾਦਸਾ ਹੋਇਆ ਹੈ। ਸਰਕਾਰ ਨੇ ਵੀ ਇਹ ਗੱਲ ਮੰਨੀ ਅਤੇ ਇੱਕ ਛੋਟੀ ਟ੍ਰੇਨ ਸੰਗਤਾਂ ਦੇ ਵਾਸਤੇ ਚਲਾਈ। ਅੱਜ ਵੀ ਜਦੋਂ ਕਦੀ ਦਰਿਆ ਦਾ ਪਾਣੀ ਉਤਰਦਾ ਹੈ, ਉਸ ਮਾਲ ਗੱਡੀ ਦੇ ਕੁਝ ਡੱਬੇ ਦਿਖਾਈ ਦਿੰਦੇ ਨੇ। ਦੀ ਜਾਣਕਾਰੀ ਲਈ ਦੱਸ ਦਈਏ ਕਿ ਰੋਜ਼ਾਨਾ ਦੋ ਬੱਸਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗੁਰਦੁਆਰਾ ਕੋੜੀਵਾਲਾ ਘਾਟ ਟਿਕੋਣੀਆਂ ਜਾਂਦੀਆਂ ਹਨ ਅਤੇ ਉੱਥੋਂ ਦੋ ਬੱਸਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਵੀ ਆਉਂਦੀਆਂ ਹਨ। ਆਪ ਜੀ ਵੀ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ।